ਮੈਂ ਅੰਜੂ ਅਟਵਾਲ, ਕੈਂਡੀਡੇਟ ਆਮ ਆਦਮੀ ਪਾਰਟੀ, ਵਾਰਡ ਨੰਬਰ 7। ਅੱਜ ਮਸੀਹ ਭਾਈਚਾਰੇ ਵੱਲੋਂ ਵਾਰਡ ਨੰਬਰ 7 ਵਿੱਚ ਚਰਚ ਵਿੱਚ ਇਹਨਾਂ ਨੇ ਮੇਰੀ ਜਿੱਤ ਲਈ ਪ੍ਰਾਰਥਨਾ ਪ੍ਰੇਅਰ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਇਹਨਾਂ ਨੂੰ ਯਕੀਨ ਦਿਵਾਉਂਦੀ ਹਾਂ ਕਿ ਇਹਨਾਂ ਨੇ ਜੋ ਵੀ ਮੇਰੇ ਤੋਂ ਆਸਾਂ ਰੱਖੀਆਂ, ਜੋ ਵੀ ਕੀਤਾ, ਉਹ ਮੈਂ ਇਹਨਾਂ ਦੇ ਸਾਰੇ ਕੰਮ ਪੂਰੇ ਕਰਾਂਗੀ।
ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ।
ਅਪੀਲ ਕੀ ਕਰਨਾ?
ਮੈਂ ਅਪੀਲ ਇਹ ਕਰਨਾ ਚਾਹੁੰਦੀ ਹਾਂ ਕਿ 21 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਕਿ ਝਾੜੂ ਦੇ ਨਿਸ਼ਾਨ ਤੇ ਪਾ ਕੇ ਮੈਨੂੰ ਕਾਮਯਾਬ ਕਰਨ, ਤਾਂ ਜੋ ਮੈਂ ਇਹਨਾਂ ਦੇ ਅਧੂਰੇ ਕੰਮ ਜਿਹੜੇ ਉਹ ਪੂਰੇ ਕਰ ਸਕਾਂ।
ਸਿੱਧਾ ਬੋਲਣਾ।
ਹਾਂਜੀ, ਆਪਣਾ ਨਾਮ ਸ਼ੁਰੂ ਕਰੋ।
ਮੇਰਾ ਨਾਮ ਮਿਸਿਸ ਗਲੋਰੀ ਡੈਨੀਅਲ ਹੈ। ਮੈਂ ਵਾਰਡ ਨੰਬਰ 7 ਤੋਂ ਬੋਲ ਰਹੀ ਹਾਂ। ਅੱਜ ਸਾਡੇ ਵਿੱਚ ਬਹੁਤ ਹੀ ਆਦਰਨੀਯ ਮੈਡਮ ਅੰਜੂ ਆਏ ਨੇ ਔਰ ਸਾਡੀ ਰਿਕੁਐਸਟ ਹੈ ਕਿ ਖੁਦਾ ਇਹਨਾਂ ਨੂੰ ਕਾਮਯਾਬ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਅੱਛੀ ਪਦਵੀ ਤੇ ਦੇਖਣਾ ਚਾਹੁੰਦੇ ਹਾਂ ਔਰ ਖੁਦਾ ਇਹਨਾਂ ਨੂੰ ਬਲੈਸ ਕਰੇ ਔਰ ਸਾਡੀ ਸਾਰਿਆਂ ਦੀ ਦੁਆ ਹੈ ਇਹਨਾਂ ਦੇ ਨਾਲ ਔਰ ਪ੍ਰਭੂ ਇਹਨਾਂ ਨੂੰ ਉੱਚਾ ਉਠਾਵੇਗਾ। ਇਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। Thank you very much.